ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਮੱਝਾਂ ਦਿਖਾਵਾਂਗੇ ਤੇ ਤਿੰਨ ਸੂਈਆਂ ਵੀ ਆ, ਦੋ ਗੱਭਣਾਂ ਝੋਟੀਆਂ, ਸਿੰਗ ਕੁੰਡਿਆ ਸਾਫ ਸੁਥਰੇ, ਕੋਈ ਵਿੱਚ ਮੰਨ ਕੇ ਚਲੋ ਦੂਜਾ ਪਲੂਣ। ਕੱਲੀ ਕੱਲੀ ਡਿਟੇਲ ਵੀਰ ਤੋਂ ਪੁੱਛਦੇ ਆ, ਕੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਜੀਤੀ ਪੰਡਤ, ਪਿੰਡ ਹੰਡਿਆਇਆ ਕੋਠੇ ਚੁੰਗਾ, ਨੇੜੇ ਅੜੀਸਰ ਗੁਰਦੁਆਰਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਜੀ ਆਪਣਾ?
98763 66634।
98763 66634।
66634।
ਆਪਾਂ ਦਿਖਾਵਾਂਗੇ ਪੰਜ ਝੋਟੀਆਂ ਹਨਾ?
ਹਾਂਜੀ।
ਪਹਿਲਾ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ ਆ ਤਾਜੀ ਸੂਈ ਵੀ, ਕਿਹੜਾ ਸੂਆ ਜੀ?
ਹਾਂਜੀ, ਇਹ ਪਹਿਲੇ ਸੂਏ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਆਈ ਅੱਜ ਸੂਈ ਨੂੰ।
ਬੱਚਾ ਇਹਦੇ ਪਿੱਛੇ ਕੀ ਆ?
ਤੇ ਇਹਦੇ ਮਾਰ ਕੱਟਾ ਜੀ।
ਕੱਟਾ ਇਹਦੇ ਪਿੱਛੇ ਆ। ਤੀਜੇ ਦਿਨ ਸੂਈ ਨੂੰ ਕਿੰਨਾ ਕੁ ਸਟਾਰਟਿੰਗ ਹੈ ਦੁੱਧ ਜੀ?
ਦੁੱਧ ਇਹਦੇ ਥੱਲੇ ਹੁਣ 10 ਕਿਲੋ ਹੋਊਗਾ।
ਚੋਣ ਵਾਲਾ ਨਿਬੜ ਜੀ ਹੁਣ?
ਹਾਂ ਬਸ ਜੀ।
ਪੂਰਾ ਨਿਬੜ ਜੂ, ਕੰਡੇ ਤੇ ਲਾ ਕੇ ਲੈ।
ਧਾਰਾ ਧੂਰਾ ਓਕੇ ਆ?
ਓਕੇ ਜੀ, ਓਕੇ ਜਮਾ ਓਕੇ
ਤਾਰਾ ਮਾਰ ਕੇ ਰਖਾ ਬਾਈ ਪਿੰਡ ਵਿੱਚ।
ਕੀਮਤ ਇਹਦੀ ਕੀ ਰਹੂਗੀ ਜੀ?
ਹੈ ਜੀ।
ਕੀਮਤ?
ਕੀਮਤ ਇਹਦਾ 1.25 ਲੈਣਾ ਜੀ।
ਇੱਕ 25 ਗੁੰਜਾਇਸ਼ ਹੋ ਜੂਗੀ?
ਕਰ ਲਾਂਗੇ।
ਕਿੰਨਾ ਦੁੱਧ ਮੰਨ ਕੇ ਲੈ ਲੇ ਬੰਦਾ?
ਦੁੱਧ ਇਸ ਵਕਤ ਜੇ 14 ਕਿਲੋ ਦਊਗੀ।
14 ਕਿਲੋ ਦੁੱਧ। ਪਿੱਠ ਪੁੱਠ ਦੀ ਬਣਤਰ, ਕੁਆਲਿਟੀ ਕੁਆਲਿਟੀ ਝੋਟੀ 'ਚ ਬਹੁਤ ਜ਼ਿਆਦਾ ਆ। 1,25,000 ਰੁਪਈਆ। ਸੋ ਵੀਰੋ ਪਿੱਠ ਪੁੱਠ ਦੀ ਬਣਤਰ ਦੇਖੋ, ਚੜਾਈ ਚੜੂਈ ਬਹੁਤ ਜ਼ਿਆਦਾ ਹੈਗੀ। ਪਲੂਣ ਪਹਿਲਾ ਸੂਆ ਸੂਈ ਵੀ ਆ। ਮੇਰੇ ਹਿਸਾਬ ਨਾਲ ਵੀਰੇ ਦੋਂਦੀ ਚੌਕੀ ਹੋਣੀ ਆ ਮੂੰਹੋਂ ਹਨਾ?
ਚੌਕੀ ਆ, ਚੌਕੀ।
ਚੌਕੀ ਮੂੰਹੋਂ ਤੇ ਲੇਵਾ ਦੇਖੋ ਕਿਆ ਬਾਤ ਆ ਪੁੱਤਾਂ ਦੀ ਦਾ, ਪੂਰਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ ਬਹੁਤ ਜ਼ਿਆਦਾ ਹੈਗੀ ਤੇ ਜਿੰਦ ਜਾਨ ਬਹੁਤ ਆ, ਬਰੀਡ ਵਗੈਰਾ। ਤੇ ਬੌਲਾ ਇਸ ਵਕਤ 10 ਤੋਂ ਬਾਹਰ ਆ ਜਾ ਬਾਈ?
ਬਾਹਰ ਜੀ, ਬਾਹਰ 10 ਤੋਂ।
10 ਲੀਟਰ ਤੋਂ ਬਾਹਰ ਬੌਲਾ ਹਾਜ਼ਰ ਆ ਜਾਵਾਂ। 1,25,000 ਰੁਪਏ ਕੀਮਤ ਆ। ਸੋ ਬੱਚਾ ਵਗੈਰਾ ਚਾਹੁੰਦੀ ਦੇਖੋ, ਆਪਾਂ ਧਾਰਾ ਮਾਰ ਕੇ ਦਿਖਾਉਂਦੇ ਆ। ਪਲੂਣ ਕੱਟੀ ਦਾ ਕੋਈ ਔਲ ਫੌਲ ਨਹੀਂ ਤੇ ਸੂਈ ਨੂੰ ਚੌਥਾ ਪੰਜਵਾਂ ਕੁ ਦੇਣੀ ਆ ਹਨਾ ਜੀ। ਤੇ ਬੱਚਾ ਪਿੱਛੇ ਕੱਟਾ ਹੈਗਾ। ਸਿੰਗ ਸੁੰਗ ਦੇਖੋ ਕਿਆ ਬਾਤ ਆ, ਕੋਕਾ ਸਿੰਗ ਜਮਾ। ਤੇ ਧਾਰਾਂ ਪੇ ਜੇ ਮਾਰ ਕੇ ਦਿਖਾਉਂਦੇ ਆ ਹੁਣ। ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਆ, ਜਮਾ ਲਾਠੀ ਚਾਰਜ ਵਰਗੀਆਂ ਪੂਰਾ। ਤੇ ਥਣਾਂ 'ਚ ਵਿੱਥੀ ਦੇਖੋ ਕਿਆ ਬਾਤ ਆ, ਫੁੱਟ ਫੁੱਟ ਦੀ ਥਣਾਂ 'ਚ ਵਿੱਥੀ ਆ ਤੇ ਮਗਰ ਥਣਾਂ 'ਚ।
ਆ ਦੇਖੋ ਚੋਣ ਮਗਰ ਦੀ
ਸੋ ਚੋਣ ਪਸਮਾ ਦੀ ਧਾਰਾਂ ਦੀ ਜਮਾ ਇੱਕ ਨੰਬਰ। 1,25,000 ਦੇ ਵਿੱਚ ਗੜਬੇ ਵਰਗੀ ਝੋਟੀ ਜਮਾ, ਰਾਜੀ ਸਮੀ ਬੜੀ ਵੀ।
ਮਾੜੀ ਤੋੜ ਗਈ।
ਤੇ ਥਣ ਦੇਖੋ ਨੇੜ ਤੋਂ ਜਮਾ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਬੱਚਾ ਲਾ ਕੇ ਪਸਮਾ ਦੀ। ਆਪਾਂ ਇੱਕ ਵਾਰ ਫੇਰ ਹੋਰ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਸਿੰਗ ਜਿਹਨੂੰ ਕਹਿੰਦੇ ਕੁੰਡਾ ਸਿੰਗ, ਰੁਪਈਆ ਨਹੀਂ ਲੰਘਦਾ ਵਿੱਚ ਦੀ। ਤੇ ਝੋਟੀ ਪੂਰੀ ਸਾਫ ਸੁਥਰੀ, ਅਸਲ ਝੋਟੀ। 1,25,000 ਰੁਪਈਆ ਪਲੂਣ ਕੱਟੀ ਦੀ ਕੀਮਤ ਆ। ਤੇ ਹੁਣ ਬੱਚਾ ਲੱਗਿਆ ਵਾ, ਖਿੜੀ ਦੇਖੋ ਥੱਲੇ ਐ ਜਿਵੇਂ ਦੁਪਹਿਰ ਖਿੜੀ ਖਿੜੀ ਹੁੰਦੀ ਹੈ ਜਿਵੇਂ, ਉਸ ਟਾਈਪ ਤੇ ਲੇਵਾ ਇਹਦਾ। 1,25,000 ਤੋਂ ਗੁੰਜਾਇਸ਼ ਹੋ ਜੂ ਵੀਰੇ ਮਾੜੀ ਮੋਟੀ?
ਹਾਂ ਜੀ, ਮਾਨ ਤਾਨ ਕਰ ਦਾਂਗੇ।
ਮਾਨ ਤਾਨ ਵਿੱਚ ਹੋ ਜਾਣਾ। ਤੇ ਝੋਟੀ ਚਮੜੀ ਦੇਖੋ ਜਮਾ ਬਿਲਕੁਲ ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ, ਐ ਚਮੜੀ ਲਚਕਾ ਦਿੰਦੀ ਆ।
ਤੇ ਅੱਗੇ ਦੂਜੇ ਨੰਬਰ ਜਿਹੜੀ ਆਪਾਂ ਇਹ ਝੋਟੀ ਦੇਖਦੇ ਆ, ਕਿਹੜਾ ਸੂਆ ਜੀ?
ਇਹ ਪਹਿਲਾ ਸੂਆ ਹੈ।
ਇਹਦਾ ਬੱਚਾ ਆ ਗਿਆ ਵਾਲਾ।
ਆ ਗਈ ਬੱਚਾ, ਕੱਲ ਹੀ ਸੂਈ ਆ।
ਕੱਟਾ ਕੇ ਕੱਟੀ ਹੈ?
ਕੱਟਾ ਹੀ ਹੈ ਇਹ ਵੀ।
ਤੇ ਸਿੰਗ ਮੂੰਹ ਮੱਥਾ ਬਹੁਤ ਸੋਹਣਾ। ਕਿੰਨਾ ਕੁ ਬੋਲਾ ਸਟਾਰਟਿੰਗ ਹੈ ਇਹਦੀ?
ਇਹਦੇ ਥੱਲੇ ਹੋਊਗਾ 9-10 ਕਿਲੋ ਵਾਲਾ ਇਹਦੇ ਥੱਲੇ ਵੀ।
9-10 ਕਿਲੋ ਬੋਲਾ ਸਟਾਰਟਿੰਗ ਆ।
ਹਾਂ, ਪੂਰੀ ਇੱਕ ਨੰਬਰ ਜਮ।
ਚੋਣ ਪਸਮਾ ਦੀ ਇੱਕ ਨੰਬਰ ਆਈ ਜਮਾ। ਇਹਦਾ ਕੀ ਭਾਅ ਰਹੂਗਾ ਜੀ?
ਇਹਦਾ ਭਾਅ ਇਹਦਾ ਤਾਂ 1.65 ਮੰਗਦੇ।
1,65,000।
ਹਾਂ, ਦੁੱਧ ਦੇਊ 15 ਕਿਲੋ।
ਕਿੰਨਾ ਦੁੱਧ ਦੇ ਦੂਗੀ ਜੀ ਇਹ? ਸੋ ਵੀਰੋ, ਬੱਚਾ ਚਾਹੁੰਦਾ ਦੇਖੋ, ਧਾਰਾਂ ਪਈ ਜੇ ਵੀ ਮਾਰ ਕੇ ਦਿਖਾ। ਸੋ ਵੀਰੋ, ਧਾਰਾਂ ਵਗੈਰਾ ਦੇਖੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ। ਤੇ ਵੀਰੇ ਧਾਰਾਂ ਮਗਰ ਥਣਾ ਵੀ ਮਾਰਦੀ ਜਮਾ, ਤੇ ਇਹ ਗੰਨੇ ਵਰਗੂ ਵਰਦੀ ਆ ਜਮਾ। ਤੇ ਦੇਖੋ ਜਮਾ ਘਲਾੜੀ 'ਚ ਗੰਨਾ ਦਿੱਤਾ ਰੋਹ ਦੀ ਤਦੀਰੀ ਪੈਂਦੀ ਹੁੰਦੀ ਆ। ਤੇ ਧੋਰ ਦੀ ਵੀਰੇ ਪੂਛ ਮਿਲਾ ਜਮਾ ਕਾਲੀ ਹੋਈ ਸਾਰੀ ਇਹਦੀ, ਹਨਾ?
ਮੋਹਰਾ, ਪੂਰੀ ਮੋਹਰਾ ਨਸਲ।
ਪਿਓਰ ਮੁਰ੍ਹਾ ਨਸਲ ਦੀ ਝੋਟੀ ਤੇ ਪਲੂਣ ਪਹਿਲਾ ਸੂਆ। ਤੇ ਲੇਵਾ ਲੂਵਾ ਦੇਖੋ, ਕਿਆ ਬਾਤ ਆ। ਬੱਚਾ ਲਾਪਾ ਲਾ ਕੇ ਦਿਖਾਤਾ। ਤੇ ਚੌੜੀ ਚੂੜੀ ਦੇਖੋ ਜਮਾ, ਕਿਆ ਬਾਤ ਆ। ਸੋ ਕੱਦ ਕਾਠ ਦੇਖੋ ਜਮਾ, ਚੌੜੀ ਦੇਖੋ ਤੇ ਲੇਵਾ ਦੇਖੋ ਜਮਾ।
ਹਾਂ,
ਪਲੂਣ ਪਹਿਲਾ ਸੂਆ, 9 ਲੀਟਰ ਦੀ ਬੋਲੇ ਦੀ ਸਟਾਰਟਿੰਗ ਥੱਲੇ ਹੈਗੀ ਆ। ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਤੀਆਂ। ਤੇ ਬਾਕੀ ਝੋਟੀ ਦਾ ਕੱਦ ਵਿੱਡ ਬਹੁਤ ਜ਼ਿਆਦਾ ਆ ਗਿਆ। ਤੇ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਜਮਾ ਸਾਫ ਸੁਥਰੀ। ਇਹਦੀ ਕੀਮਤ ਹੈਗੀ 1,65,000 ਰੁਪਈਆ। ਤੇ ਕਿੰਨਾ ਕੁ ਦੁੱਧ ਦੇ ਦੂਗੀ ਜੀ ਇਹ?
ਇਹ ਦੁੱਧ ਦੇਊ 15 ਕਿਲੋ ਝੋਟੀ।
ਤੇ ਮਾਨਤਾਨ ਹੋ ਜੀ ਪੈਂਟ ਦੇ ਵਿੱਚੋਂ?
ਮਾਨ ਤਾਨ ਕਰਦਾ।
ਠੀਕ ਆ। ਅੱਗੇ 3 ਨੰਬਰ ਗੱਭਣ ਦੇਖਦੇ ਜਿਹੜੀ ਆਪਾਂ ਮੈਂ ਜੀ।
ਆਹ ਗੱਭਣ ਝੋਟੀ ਆ, ਬਹੁਤ ਸਿਰਾ।
ਤੇ ਲਗਭਗ ਤਿਆਰੀ ਜੀ ਇਹਦੀ ਵੀ, ਹਨਾ?
ਹਾਂ ਹਾਂ, 5-4 ਦਿਨ ਲਊਗੀ
ਕੱਢ ਜੂ ਇੱਕ ਦੋ ਦਿਨ ਜੀ।
ਹਜੇ ਲੈ ਜੂ 5-4 ਦਿਨ।
ਅਜੇ।
ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂਈ।
ਤੀਜਾ ਸੂਆ ਸੂੰਦੀ ਆ। ਤੇ ਕੱਦ ਵੱਡ ਬਹੁਤ ਆ, ਬਾਹਰ ਤੋਰੀ ਲੈ ਕੇ ਇਹਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਜਿਹੜੀ ਆਪਾਂ ਤੀਜੇ ਨੰਬਰ ਤੇ ਝੋਟੀ ਦਿਖਾਉਂਦੇ ਆ, ਤੇ ਦਿਨ ਦੋ ਚਾਰ ਕੱਢਦੀ ਆ, ਹਨਾ ਜੀ?
ਕੱਢੋ ਕੱਢੋ ਕੱਢੋ।
ਤੇ ਚੌੜੀ ਚੂੜੀ ਦੇਖੋ ਕਾਹਦੀ, ਕਿਆ ਬਾਤ ਆ, ਬਲੈਰੋ ਚ ਜਾਊਗੀ, ਛੋਟੇ ਹਾਥੀ ਚ ਕੱਲੀ ਜਾਂਦੀ ਹੋਈ ਨਹੀਂ ਇਹ। ਤੇ ਲੇਵਾ ਲੂਵਾ ਦੇਖੋ ਪੁੱਤਾਂ ਦੀ ਦਾ, ਕਿਆ ਬਾਤਾਂ। ਤੇ ਸਿੰਗੀ ਸੁੰਗੀ ਦੇਖੋ, ਕਿਆ ਬਾਤ। ਜਿਹੜੇ ਵੀਰ ਕਹਿੰਦੇ ਵੀ ਇੱਕ ਰੱਖਣੀ ਆ ਤੇ ਰੱਖਣੀ ਜਾਵਾਂ ਅਸੀਂ, ਬੁਲਬੁਲ ਦਾ ਬੱਚਾ ਹੀ ਆ, ਉਹ ਚੀਜ਼ ਆ ਬੁਲਬੁਲ ਦਾ ਬੱਚਾ। ਤੇ ਕਿੰਨਾ ਕੁ ਦੁੱਧ ਇਹਦਾ ਪਾ ਦੂਗੀ ਜੀ ਇਹ?
ਇਹ ਦੁੱਧ 20 ਕਿਲੋ ਲਪਾ ਕੇ ਦੇਵਾਂਗੇ ਇਹਦਾ।
ਅੱਛਾ ਜੀ, ਜੇ ਕੋਈ ਵੀਰ ਸੌਦਾ ਕਰ ਲਿਆ ਆਪਣਾ ਮਹੀਨਾ ਲੱਗੂ ਫਿਰ।
ਹਾਂ ਜੀ, ਹਾਂ ਹਾਂ ਹਾਂ, ਮੁੱਲ ਵਾਲੀ ਫੋਨ ਤੇ ਕਰਾਂ।
ਮੁੱਲ ਵਾੜੀ ਇਹਦਾ? ਮੁੱਲ ਵਾੜੀ ਇਹਦਾ ਫੋਨ ਤੇ ਹੋਊਗਾ। ਤੇ ਪੋਲੀ ਪਾਲੀ ਬਹੁਤ ਪਈ ਆ ਥੱਲੇ, ਕਿਆ ਪਤਾ ਦੇਖੋ ਜਮਾ, ਕਿਆ ਪਤਾ ਬੁੱਲ।
ਨਹੀਂ 14।
ਤੇ ਜਿਹੜੀ ਚੌਥੇ ਨੰਬਰ ਤੇ ਆਪਾਂ ਝੋਟੀ ਦੇਖਦੇ ਆ, ਕਿਹੜਾ ਸੂਆ ਜੀ?
ਇਹ ਤੀਜੇ ਸੂਏ ਸੂਈ ਵੀ ਹੈ ਜੀ।
ਤੀਜੇ ਸੂਏ ਸੂਈ ਵੀ।
ਹਾਂ, ਤੇ ਇਹਨੂੰ 3-4 ਦਿਨ ਹੋ ਗਏ ਸੂਈ।
ਕੈ ਦਿਨ ਹੋ ਗਏ ਸੂਈ ਨੂੰ? 3-4 ਦਿਨ। ਦੁੱਧ ਕਿੰਨਾ ਹੈਗਾ ਜੀ?
ਦੁੱਧ ਹੁਣ 15 ਕਿਲੋ ਇਹਦੇ ਥੱਲੇ ਤਿਆਰ ਆ ਕੋਈ।
14 ਲੀਟਰ ਬਣਾ ਕੇ ਦੇ ਦਾਂਗੇ।
ਮਿਣ ਕੇ ਲੈ ਜਾਵੇ ਕੰਡਾ ਲਾ ਕੇ।
ਠੀਕ ਹੈ। ਤੇ ਬੱਚਾ ਇਹਦਾ ਜੀ?
ਬੱਚਾ ਇਹਦਾ ਹੈਗਾ।
ਠੀਕ ਹੈ, ਤੋਰੇ ਬਾਹਰ ਨੂੰ। ਸੋ ਕੱਦ ਕੁੱਦ ਦੇਖੋ, ਕਿਆ ਬਾਤਾਂ। ਤੇ ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ, 14 ਲੀਟਰ ਚੋਣ ਵਾਲਾ ਬੌਲਾ ਇਹਦੇ ਥੱਲੇ ਹਾਜ਼ਰ ਆ। ਤੇ ਵੱਡੀ ਬੁੱਢੀ ਬਹੁਤ ਆ, ਕਾਹਦੀ ਰੇਲ ਦਾ ਡੱਬਾ ਹੀ ਆ ਜਮਾ। ਤੇ ਲੇਵਾ ਦੇਖੋ, ਥਣ ਜਮਾ ਗੁੱਲੇ ਵਾਲਾ, ਅਸਲ ਥਣ ਜਿਹਨੂੰ ਕਹਿ ਦਿੰਦੇ ਆ। ਤੇ ਬਾਕੀ ਫੇਸ ਕੁਆਲਿਟੀ, ਤੇ ਮੈਂ ਇਹਦੀ ਬੇਲ ਬੂਲ ਬਹੁਤ ਜ਼ਿਆਦਾ ਆ ਜਮਾ। ਅਸਲ ਮੈਂ ਜਮਾ ਤੋਂ ਮੈਂ ਦਾ ਪੁੱਤ ਆ ਜਮਾ। ਤੇ ਕਿੰਨਾ ਦੁੱਧ ਪਾ ਦੂਗੀ ਜੀ ਇਹ?
ਇਹ ਦੁੱਧ 20 ਕਿਲੋ ਪਾਊ।
ਭਾ ਭੰਤਾ ਇਹਦਾ ਜੀ?
ਆਪਾਂ ਤਾਂ ਫੋਨ ਤੇ ਕਰ ਲਾਂਗੇ।
ਭਾ ਭੰਤਾ ਇਹਦਾ ਫੋਨ ਤੇ ਹੋਊਗਾ। 20 ਕਿਲੋ ਦੁੱਧ ਦੇਣ ਵਾਲੀ ਮੈਂ, ਤੇ ਵੱਡੀ ਵੱਡੀ ਬਰੀਡ ਬਰੂਡ ਪੂਰੀ ਫੁੱਲ ਆ ਜਾਂਦੇ ਜਾਣ ਜਮਾ। ਤੇ ਵੀਰੇ, ਜਿਹੜੀ ਆਪਾਂ ਐਂਡ ਤੇ ਝੋਟੀ ਦੇਖੀ ਨੇ, ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ, ਮੂੰਹੋਂ 6 ਦੰਦ ਦਾ।
ਮੂੰਹੋਂ 6 ਦੰਦ, ਦੂਜਾ ਸੂਆ। ਕਿਹ ਦਿਨ ਲੈਂਦੀ ਆ ਇਹ?
ਬਸ ਇਹ 10 ਦਿਨ ਰਹਿ ਗਏ ਜੀ।
10 ਦਿਨ ਬਾਕੀ। ਕਿੰਨਾ ਕੁ ਦੁੱਧ ਪਾ ਦੂ ਵੀਰੇ?
ਦੁੱਧ ਆਪਾਂ 18 ਕਿਲੋ ਉਹ ਪਿਆ ਜੀ ਕੰਡਾ, ਦੋ ਟਾਈਮ ਤੋਲ ਕੇ ਦੇ ਦਾਂਗੇ।
ਭਾ ਭੰਤਾ ਇਹਦਾ ਫੋਨ ਤੇ?
ਭਾਅ ਬਣਤਾ ਮੁੱਲ ਫੋਨ।
ਤੋਰੀ ਬਾਹਰ ਨੂੰ ਇਹਨੂੰ। ਦੂਜਾ ਸੂਆ ਝੋਟੀ ਸੂੰਦੀ ਪਈ ਆ।
ਸੋ ਪਿੱਠ ਪੁੱਠ ਦੀ ਬਣਤਰ ਦੇਖੋ ਝੋਟੀ ਦੀ, ਕਿਆ ਬਾਤਾਂ। ਤੇ ਲੇਵਾ ਦੇਖੋ ਫਿਟਿੰਗ ਵਾਲਾ ਪੂਰਾ ਬਹੁਤ ਸੋਹਣਾ, ਤੇ ਜਿੰਦ ਜਾਨ ਬਹੁਤ ਜ਼ਿਆਦਾ ਹੈਗੀ, ਤੇ ਰਾਜੀ ਰੂਜੀ ਸਮੀ ਬੜੀ ਵੀ ਫੁੱਲ ਆ, ਤੇ ਸੂਣ 'ਚ 10 ਦਿਨ ਪਏ ਆ ਹਲੇ ਇਹਦੇ। ਤੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਪੂਰਾ ਕੋਕਾ ਸਿੰਗ ਆ, ਤੇ ਵੱਡੀ ਬੁੱਢੀ ਬਹੁਤ ਜ਼ਿਆਦਾ ਪੜੀ ਵੀ। ਸੋ ਕੱਦ ਘਾਟ ਦੇਖੋ ਝੋਟੀ ਦਾ, ਤੇ ਟੇਲ ਜਮਾ ਵੀਰੇ ਇਹਦੀ ਬਲੈਕ ਆ ਜਮਾ ਹਨਾ। ਤੇ ਦਿਨ ਪਿਆ 10 ਸੂਣ ਦੇ ਵਿੱਚ, ਤੇ ਲੇਵਾ ਲੂਵਾ ਰੋਕੀ ਮਾੜਾ, ਥਣ ਦਿਖਾ ਦੇ ਨੇੜੇ ਤੋਂ ਆਪਾਂ। ਸੋ ਥਣ ਦੇਖੋ ਜਮਾ ਇਹਨੇ ਮੁੱਠੀ ਵਾਲਾ ਕੱਢਣਾ, ਚਾਰੇ ਨਿਖੜਵੇਂ ਸਾਫ ਸੁਥਰੇ ਤੇ ਬਿੱਥੀ ਤੇ ਦੁੱਧ ਦੇ ਵੀ 18 ਕਿਲੋ ਆਰਾਮ ਨਾਲ ਦੇ ਦੇਣਾ, ਬਹੁਤ ਕੱਦ ਕਾਠ ਦੇ ਵਿੱਚ।
ਚੱਲ।
ਸੋ ਸਿੰਗੀ ਸੁੰਗੀ ਦੇਖੋ ਝੋਟੀ ਜਮਾ, ਕਿਆ ਬਾਤ ਆ। ਕੁੰਡਾ ਸਿੰਗ ਜਿਹਨੂੰ ਕਹਿੰਦੇ ਰੁਪਈਆ ਵਾਲੀ ਲੰਘਦਾ ਵਿੱਚ ਦੀ ਸਿੰਗ ਦੇ, ਪੂਰੀ ਸਾਫ ਸੁਥਰੀ। ਤੇ ਬਾਕੀ ਬੇਲ ਬੂਲ ਦੇਖੋ ਜਮਾ, ਕਿਆ ਪਤਾ ਜਿਵੇਂ ਰੇਲ ਲੰਘੀ ਜਾਂਦੀ ਆ ਡੱਬੇ ਮਗਰ, ਤੇ ਜਿੰਦ ਜਾਨ ਬਹੁਤ ਆ। ਤੇ ਵੀਰੇ 18 ਲੀਟਰ ਦੁੱਧ ਦੀ ਹੈਗੀ ਆਸ ਆਪਾਂ ਨੂੰ?
ਹਾਂ, 18 ਕਿਲੋ ਆਪਾਂ ਤੋਲ ਕੇ ਦੇ ਦਾਂਗੇ ਜੀ।
ਠੀਕ ਆ। ਫੇਸ ਕੁਆਲਿਟੀ ਦੇਖੋ ਜਮਾ, ਕਿਆ ਬਾਤ ਹੈ, ਇਹਦੇ ਫੋਟੋਆਂ ਲਾ ਦਿੰਦਾ ਫੀਡ ਫੈਕਟਰੀ ਦੇ ਮੂਹਰੇ ਬੱਲੇ ਚੱਲ ਬੰਨ ਦੇ। ਸੋ ਆਪਾਂ ਕਾਫੀ ਮਈਆਂ ਦਿਖਾ ਦੇ ਤੁਹਾਨੂੰ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।